ਗੁਜ਼ਾਰਾ ਚੱਲ ਨਹੀਂ ਰਿਹਾ। ਬਸ ਇਹੀ ਆ ਕਿ ਬਹੁਤ ਜ਼ਿਆਦਾ ਤੰਗ ਆ ਅਸੀਂ।
ਮਾਤਾ ਜੀ, ਕਿੰਨੀਆਂ ਫਸਲਾਂ ਤੁਹਾਡੀਆਂ ਬਰਬਾਦ ਹੋਈਆਂ?
ਫਸਲਾਂ ਦੋ ਹੋ ਗਈਆਂ ਅਤੇ ਬਾਕੀ ਅਜੇ ਕੋਈ ਆਸ ਨਹੀਂ, ਕਿਉਂਕਿ ਆਸ ਤਾਂ ਤਾਂ ਹੀ ਹੋਏਗੀ ਨਾ ਜੇ ਮੰਨ ਲਓ ਪੈਲੀ ਬਣੂਗੀ, ਤਾਂ ਪੈਲੀ 'ਤੇ ਹੀ ਆਸ ਹੁੰਦੀ ਆ। ਹੋਰ ਕੋਈ ਨੌਕਰੀ ਪੇਸ਼ੀ ਕੋਈ ਨਹੀਂ ਹੈਗੀ ਅਜੇ, ਨਾ ਕੋਈ ਗੱਲ ਆ। ਬੱਚੇ ਛੋਟੇ ਆ, ਪੜ੍ਹਦੇ ਆ। ਬਾਕੀ ਕੋਈ ਸਹਾਇਤਾ ਕਰਨ ਵਾਲਾ ਕੋਈ ਵੀਰ ਭਰਾ, ਕੋਈ ਐਨ ਆਰ ਆਈ ਵੀਰ ਆ, ਕੋਈ ਵੀ ਆ, ਸਾਡੀ ਮਦਦ ਕਰ ਸਕੇ, ਸਾਡੀ ਪੈਲੀ ਬਣ ਜੇ, ਸਹੀ ਰਿਕੁਐਸਟ ਹੈ ਸਾਡੀ।
ਜਿਵੇਂ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ, ਪਰ ਹਾਲਾਤ ਅਸੀਂ ਇੱਥੇ ਆ ਕੇ ਦੇਖ ਰਹੇ ਹਾਂ, ਇੰਨਾ ਸਮਾਂ ਹੋ ਗਿਆ, ਤੁਹਾਡੇ ਪੰਜ ਪੰਜ ਫੁੱਟ ਰੇਤਾ ਅਜੇ ਵੀ ਖੇਤਾਂ ਦੇ ਵਿੱਚ ਪਈ ਹੈ।
ਕੋਈ ਨਹੀਂ ਸਰ ਆਇਆ ਵੇਖਣ, ਕੋਈ ਨਹੀਂ ਆਉਂਦਾ, ਵੇਖਣ ਨਹੀਂ ਆਇਆ ਕੋਈ, ਕੁਛ ਨਹੀਂ ਆ। ਬਸ ਕੋਈ ਕਿਸੇ ਨੇ ਸੁਣਵਾਈ ਕੀਤੀ ਨਹੀਂ, ਕਿਸੇ ਕਿੱਥੇ ਹੈਗਾ ਕੋਈ, ਕਿਸੇ ਰੁੜ ਗਏ ਦਾ ਪਤਾ ਨਹੀਂ ਕੀਤਾ ਕਿ ਕੀ ਤੁਹਾਡਾ ਰੁੜ ਗਿਆ, ਕੀ ਰਹਿ ਗਿਆ।
ਕੀ ਮੰਗ ਕਰਦੇ ਹੋ?
ਬਸ ਇਹੀ ਮੰਗ ਆ ਕਿ ਸਾਡੀ ਕੋਈ ਮਦਦ ਕਰੋ।
ਇਹ ਇਸ ਤਰ੍ਹਾਂ ਸਾਡੇ ਮੂੰਹਾਂ ਬਣ ਗਿਆ ਸੀ ਦਰਿਆ ਦਾ ਜੀ। ਦਰਿਆ ਦਾ ਮੂੰਹਾਂ ਬਣ ਗਿਆ ਤੇ ਪਾਣੀ ਮੁੜ ਕੇ ਪਾਣੀ ਬਹੁਤ ਬਿਨ ਹਿਸਾਬਾ ਹੀ ਹੋ ਗਿਆ। ਇੱਥੇ ਕਿਹੜੇ ਦਰਿਆ ਬਣ ਗਿਆ ਵਗਦਾ ਰਿਹਾ ਤੇ ਇਹ ਬਾਬਿਆਂ ਦੀ ਕਿਰਪਾ ਹੋਈ ਤੇ ਇਹਨਾਂ ਬੰਨ੍ਹ ਲਾਤਾ ਤੇ ਬੰਨ੍ਹ ਦਰਿਆ ਮੂੰਹਾਂ ਬੰਨ੍ਹਤਾ ਤੇ ਪਾਣੀ ਵੱਜ ਗਿਆ ਤੇ ਆਹ ਮੁੜ ਕੇ ਲੋਕਾਂ ਨੇ ਕਈਆਂ ਨੇ ਪੈਲੀਆਂ ਕਣਕਾਂ ਬੀਜ ਲਈਆਂ ਤੇ ਸਾਥੋਂ ਖਰਚਾ ਨਹੀਂ ਹੈਗਾ ਤੇ ਸਾਡੇ ਕੋਲ ਪੈਲੀ ਉਤਰਾ ਪਈ, ਨਾ ਝੋਨਾ ਆਇਆ ਨਾ ਕਣਕ ਬੀਜੀ ਗਈ ਆ, ਖਰਚੇ ਹੁਣ ਅਸੀਂ ਰਹਿ ਗਏ ਆ। ਕੋਈ ਦਾਨੀ ਕੋਈ ਵੀਰ ਕੋਈ ਸਾਡੀ ਸਹਾਇਤਾ ਕਰਦੇ ਭਰਾ ਤੇ ਮਦਦ ਕਰਦੇ ਸਾਡੀ ਤੇ ਗਾਂਹ ਸਾਡੀ ਪੈਲੀ ਬਣ ਜੇ। ਅਸੀਂ ਰੋਟੀ ਤੋਂ ਵੀ ਆਤਰ ਹਾਂ ਤੇ ਸਾਡੀ ਬੁਰੀ ਹਾਲਤ ਵਾ ਤੇ ਅਸੀਂ ਬਹੁਤ ਔਖੇ ਆ ਤੇ ਬੋਰ ਵੀ ਦੱਬੇ ਗਏ ਆ ਰੇਤੋ 'ਚ, ਕੋਠੇ ਸੀ ਦੋ, ਲੈਂਟਰ ਸੀ, ਉਹ ਵੀ ਡੇਪੇ ਆ ਤੇ ਦੱਬੇ ਗਏ ਆ ਤੇ ਬਹੁਤ ਸਾਡੀ ਬੁਰੀ ਹਾਲਤ ਆ, ਰੋਟੀ ਤੋਂ ਵੀ ਆਤਰ ਹੋਏ ਫਿਰਦੇ ਆ। ਤੇ ਅਸੀਂ ਇਹ ਆਉਂਦੇ ਆ ਵੀਰਾਂ ਨੂੰ, ਦਾਨੀ ਵੀਰਾਂ ਨੂੰ ਵੀ ਸਾਡੇ ਚਲੋ ਸਹਾਇਤਾ ਕਰਨ ਤੇ ਅਸੀਂ ਗਾਂਹ ਕੋਈ ਪੈਲੀ ਕੱਦ ਪੱਧਰੀ ਕਰ ਲਈਏ, ਦੋ ਚਾਰ ਕਿੱਲੇ ਪੰਜ ਕਿੱਲੇ ਪੈਲੀ ਦੇ ਸਾਡੇ ਜੀ।
ਇਹਨਾਂ ਨੂੰ ਵੇਖ ਰਹੇ।